ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਬਾਬਾ ਜੀ ਦੀ ਇੱਕ ਹੋਰ ਸਾਖੀ ਸਰਵਣ ਕਰੀਏ ਜੀ। ਦੀਵਾਲੀ ਦੀ ਰਾਤ ਸੀ ਤੇ ਹਰ ਕੋਈ ਆਪੋ ਆਪਣੇ ਘਰ ਵਿੱਚ ਆਪਣੇ ਢੰਗ ਨਾਲ ਦੀਵਾਲੀ ਮਨਾ ਰਿਹਾ ਸੀ। ਪਰ ਮਹਾਂਪੁਰਖਾਂ ਦੇ ਇੱਕ ਸ਼ਰਧਾਲੂ ਦੇ ਮਨ ਵਿੱਚ ਵਿਚਾਰ ਆਇਆ ਕਿ ਅੱਜ ਬਾਬਾ ਜੀ ਨੂੰ ਘੁੰਮਣੀ ਡੇਰੇ ਜਾ ਕੇ ਬਾਬਾ ਜੀ ਨੂੰ ਮਿਲ ਕੇ ਆਈਏ। ਸੋ ਇਹ ਰਾਤ ਹੀ ਤਿਆਰ ਹੋ ਗਿਆ। ਕਾਲੀ ਬੋਲੀ ਰਾਤ ਸੀ ਤੇ ਸਾਈਕਲ 'ਤੇ ਸਵਾਰ ਹੋ ਕੇ ਘੁੰਮਣੀ ਡੇਰੇ ਨੂੰ ਵੱਲ ਨੂੰ ਚਾਲੇ ਪਾ ਲਏ। ਇਹ ਰਸਤੇ ਵਿੱਚ ਜਦੋਂ ਪਹੁੰਚਾ ਤੇ ਚਾਰ ਦੀ ਗਿਣਤੀ ਦੇ ਵਿੱਚ ਲੁਟੇਰਿਆਂ ਨੇ ਇਹ ਸ਼ਰਧਾਲੂ ਨੂੰ ਰੋਕ ਲਿਆ ਤੇ ਆਖਿਆ, ਜੋ ਕੁਝ ਵੀ ਹੈ ਇੱਥੇ ਰੱਖ ਦੇ। ਇੱਕ ਲੁਟੇਰੇ ਨੇ ਉਹਨਾਂ ਦੇ ਸਾਈਕਲ ਨੂੰ ਹੱਥ ਪਾ ਲਿਆ, ਦੂਜਾ ਜੇਬ ਫਰੋਲਣ ਲੱਗ ਪਿਆ। ਤੇ ਜਦੋਂ ਉਹ ਆਪਣਾ ਕੰਮ ਕਰ ਰਹੇ ਸਨ, ਕੋਈ ਜੇਬ ਫੋਲ ਰਿਹਾ ਸੀ, ਕੋਈ ਸਾਈਕਲ ਨੂੰ ਫੜ ਰਿਹਾ ਸੀ, ਤਾਂ ਉਹ ਬਾਬਾ ਜੀ ਦੇ ਸੇਵਕ ਨੇ ਉੱਚੀ ਉੱਚੀ ਧੰਨ ਗੁਰੂ ਨਾਨਕ ਦੇਵ, ਧੰਨ ਗੁਰੂ ਨਾਨਕ ਦੇਵ ਦੇ ਨਾਅਰੇ ਲਾਉਣੇ ਚਾਲੂ ਕਰ ਦਿੱਤੇ। ਸੇਵਕ ਦੀ ਉੱਚੀ ਆਵਾਜ਼ ਸੁਣ ਕੇ ਉਹ ਚਾਰੇ ਲੁਟੇਰੇ ਰਾਤ ਦੇ ਹਨੇਰੇ ਵਿੱਚ ਖਿਸਕ ਗਏ ਕਿਤੇ। ਇਹ ਸੰਤਾਂ ਦਾ ਸ਼ਰਧਾਲੂ ਫਿਰ ਸਾਈਕਲ 'ਤੇ ਸਵਾਰ ਹੋ ਕੇ ਡੇਰੇ ਪਹੁੰਚਾ ਤੇ ਮਹਾਂਪੁਰਖਾਂ ਦੀ ਬਾਹਰ ਕੱਚੀ ਕੁਟੀਆ ਦੇ ਬਾਹਰ ਜਾ ਕੇ, ਦਰਵਾਜ਼ਾ ਬੰਦ ਸੀ, ਬੈਠ ਗਿਆ। ਅੰਦਰ ਵੀਹ ਪੱਚੀ ਸਰੀਰ ਬੈਠੇ ਸਨ ਜੋ ਨਾਮ ਦਾ ਅਭਿਆਸ ਕਰ ਰਹੇ ਸਨ, ਬਾਣੀ ਪੜ੍ਹ ਰਹੇ ਸਨ। ਇੱਕ ਸ਼ਰਧਾਲੂ ਨੇ ਤਾਂ ਦਰਵਾਜ਼ਾ ਖੜਕਾਇਆ ਨਾ ਅਤੇ ਨਾ ਹੀ ਕੋਈ ਆਵਾਜ਼ ਕੀਤੀ, ਕਿਉਂਕਿ ਚੁੱਪ ਚਪੀਤਾ ਜਾ ਕੇ ਬੈਠ ਗਿਆ ਕਿ ਮਹਾਂਪੁਰਖਾਂ ਦੀ ਜੋ ਮੰਡਲੀ ਉੱਥੇ ਬੈਠੀ ਹੈ, ਉਹਨਾਂ ਦੀ ਬਿਰਤੀ ਉਖੜ ਜਾਵੇਗੀ। ਇਹ ਜੋ ਸ਼ਰਧਾਲੂ ਸੀ, ਅਡੋਲ ਜਾ ਕੇ ਦਰਵਾਜ਼ੇ ਦੇ ਬਾਹਰ ਬੈਠਾ ਤੇ ਸਵਾਸ ਸਵਾਸ ਵਾਹਿਗੁਰੂ ਸਤਿਨਾਮ ਦਾ ਜਾਪ ਕਰਨ ਲੱਗ ਪਿਆ। ਬਾਹਰ ਠੰਡ ਬੜੀ ਸੀ। ਪੰਜ ਕੁ ਮਿੰਟ ਹੋਏ ਹਨ ਬੈਠੇ ਨੂੰ ਤੇ ਮਹਾਂਪੁਰਖਾਂ ਨੇ ਅੰਦਰੋਂ ਇੱਕ ਸ਼ਰਧਾਲੂ ਨੂੰ ਆਖਿਆ, ਬਾਹਰ ਠੰਡ ਬਹੁਤ ਹੈ, ਜੇ ਬਾਹਰ ਬੈਠਾ ਉਸ ਨੂੰ ਆਖੋ ਅੰਦਰ ਆ ਜਾਵੇ। ਸ਼ਰਧਾਲੂ ਨੂੰ ਕੁਟੀਆ ਦੇ ਅੰਦਰ ਲੈ ਲਿਆ, ਨਮਸਕਾਰ ਕੀਤੀ ਜਾ ਕੇ। ਸੰਤ ਜੀ ਨੇ ਉਹਦਾ ਹੱਥ ਫੜ ਲਿਆ ਤੇ ਬਚਨ ਕੀਤਾ, ਜਦੋਂ ਦਾ ਤੂੰ ਘਰੋਂ ਚੱਲਿਆ ਹੈ, ਉਦੋਂ ਦੀ ਹੀ ਅਸੀਂ ਤੇਰੀ ਉਡੀਕ ਕਰ ਰਹੇ ਹਾਂ ਤੇ ਤੇਰਾ ਧਿਆਨ ਰੱਖ ਰਹੇ ਹਾਂ। ਤੇ ਉਹ ਕੀ ਆਖਦੇ ਸਨ? ਸੇਵਕ ਨੇ ਉੱਤਰ ਦਿੱਤਾ, ਜੀ ਤੁਹਾਡੀਆਂ ਤੁਸੀਂ ਜਾਣੋ। ਬਾਬਾ ਜੀ ਨੇ ਫਿਰ ਅੱਗੋਂ ਆਖਿਆ, ਅੱਗੇ ਤੋਂ ਰਾਤ ਨੂੰ ਆਉਣਾ ਹੋਵੇ ਤਾਂ ਇਕੱਲੇ ਨਹੀਂ ਆਉਣਾ, ਦੋ ਜਾਣੇ ਹੋਵੇ ਤਾਂ ਜਿੱਥੇ ਮਰਜ਼ੀ ਆਵੋ ਜਾਓ, ਰਾਤ ਇਕੱਲੇ ਨਹੀਂ ਆਉਣਾ। ਸੋ ਇਸ ਤਰ੍ਹਾਂ ਸੇਵਕ ਹੋਏ ਦਿਖਾਵੈ ਦੇ ਮਹਾਂਵਾਕਾਂ ਅਨੁਸਾਰ ਮਹਾਂਪੁਰਖ, ਜਦੋਂ ਆਪਾਂ ਘਰ ਤੋਂ ਚੱਲਦੇ ਹਾਂ ਤਾਂ ਮਹਾਂਪੁਰਖ ਉਦੋਂ ਹੀ ਸਾਡੀ ਹਾਜ਼ਰੀ ਮਨਜ਼ੂਰ ਕਰ ਲੈਂਦੇ ਹਨ, ਸਾਡੇ ਅੰਗ ਸੰਗ ਰਹਿੰਦੇ ਹਨ। ਸੋ ਇੱਥੇ ਸਾਡੇ ਨਾਲ ਫਤਿਹ ਬੁਲਾਓ ਅਤੇ ਜੇ ਸਾਡੀਆਂ ਤੁਹਾਨੂੰ ਵੀਡੀਓ ਉਪਰਾਲਾ ਚੰਗਾ ਲੱਗ ਰਿਹਾ ਤੇ ਪਲੀਜ਼ ਕਮੈਂਟਾਂ ਦੇ ਵਿੱਚ ਦੱਸੋ ਤੇ ਨਾਲ ਸ਼ੇਅਰ ਤੇ ਲਾਈਕ ਵੀ ਕਰ ਦਿਆ ਕਰੋ, ਕਿਉਂਕਿ ਬਾਬਾ ਜੀ ਦਾ ਪ੍ਰਚਾਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਗੇ ਵੀ ਹੋ ਰਿਹਾ। ਅਸੀਂ ਵੀ ਨਿਮਾਣਾ ਯਤਨ ਕਰੀਏ, ਸੋ ਬਾਬੇ ਜੀ ਦੀਆਂ ਸਾਖੀਆਂ ਸੁਣ ਕੇ ਸੰਗਤ ਲਾਹਾ ਲੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।